ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਲੰਘੇ ਦਿਨ ਅਸਤੀਫਾ ਦੇ ਦਿੱਤਾ ਗਿਆ ਔਰ ਉਸ ਅਸਤੀਫੇ ਤੋਂ ਬਾਅਦ ਇਹ ਚਰਚਾ ਚੱਲਦੀ ਪਈ ਹੈ ਕਿ ਆਖਰ ਰਾਜਪਾਲ ਨੇ ਇੰਨਾ ਵੱਡਾ ਕਦਮ ਕਿਉਂ ਚੱਕ ਲਿਆ। ਲਗਾਤਾਰ ਵੱਖ-ਵੱਖ ਆਰਟੀਕਲਸ ਦੇ ਬਿਹਾਫ ਦੇ ਉੱਤੇ ਇਹ ਕਿਹਾ ਜਾ ਰਿਹਾ ਆ ਕਿ ਲੰਘੇ ਦਿਨਾਂ ਦੇ ਵਿੱਚ CM ਭਗਵੰਤ ਮਾਨ ਦੇ ਨਾਲ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਚੱਲਦੀ ਟਸਲ ਸ਼ਾਇਦ ਇਸ ਅਸਤੀਫੇ ਦਾ ਕਾਰਨ ਬਣੀ ਹੈ। ਹਾਲਾਂਕਿ ਜੇ ਉਸ ਅਸਤੀਫੇ ਨੂੰ ਵੇਖਿਆ ਵੀ ਜਾਵੇ ਤਾਂ ਉਸ ਦੇ ਵਿੱਚ ਉਹਨਾਂ ਨੇ ਨਿੱਜੀ ਰੁਝੇਵਿਆਂ ਦਾ ਤਾਂ ਜ਼ਿਕਰ ਕੀਤਾ ਹੀ ਹੈ, ਪਰ ਉਸ ਦੇ ਨਾਲ-ਨਾਲ ਰਾਜਪਾਲ ਨੇ ਕੁਝ ਇਹੋ ਜਿਹੇ ਬੁਨਿਆਦੀ ਗੱਲਾਂ ਵੀ ਦੱਸੀਆਂ ਨੇ ਜਿਸ ਦੇ ਨਾਲ ਸ਼ਾਇਦ ਉਹਨਾਂ ਦੇ ਅਸਤੀਫੇ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਅਚਾਨਕ ਅਸਤੀਫਾ ਕਿਉਂ ਦੇ ਦਿੱਤਾ? ਔਰ ਦੂਜੇ ਪਾਸੇ ਜਿੱਥੇ 2024 ਦੀਆਂ ਚੋਣਾਂ ਨਜ਼ਦੀਕ ਨੇ ਔਰ ਨਾਲ ਦੀ ਨਾਲ ਹੀ ਜਦੋਂ ਅਮਿਤ ਸ਼ਾਹ ਜੀ ਦੇ ਨਾਲ, ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮਿਲ ਕੇ ਆਏ ਨੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਤੇ ਉਸ ਤੋਂ ਬਾਅਦ ਅਚਾਨਕ ਇਹ ਅਸਤੀਫਾ ਕਿਉਂ ਦੇ ਦਿੱਤਾ? ਖੈਰ, ਸਵਾਲ ਬਣੇ ਹੋਏ ਸੀ, ਪਰ ਉਹਨਾਂ ਦਾ ਜਵਾਬ ਸ਼ਾਇਦ ਸੁਨੀਲ ਜਾਖੜ ਦਿੰਦੇ ਨਜ਼ਰ ਆ ਰਹੇ ਨੇ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਤੋਂ ਬਾਅਦ ਸੁਨੀਲ ਜਾਖੜ ਦਾ ਪਹਿਲਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਇਸ ਅਸਤੀਫੇ ਨੂੰ ਪੰਜਾਬ ਦੇ ਵਾਸਤੇ ਹਾਨੀਕਾਰਕ ਦੱਸਿਆ ਆ। ਉਹਨਾਂ ਨੇ ਕਿਹਾ ਆ ਕਿ ਪੰਜਾਬ ਦੇ ਵਾਸਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਬਹੁਤ ਕੁਝ ਕੀਤਾ ਆ ਅਤੇ ਉਹਨਾਂ ਦਾ ਅਸਤੀਫਾ ਜਿਹੜਾ ਆ ਉਹ ਪੰਜਾਬ ਅਤੇ ਪੰਜਾਬੀਆਂ ਦੇ ਵਾਸਤੇ ਹਾਨੀਕਾਰਕ ਹੋ ਸਕਦਾ ਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਆ ਕਿ ਰਾਜਪਾਲ ਪੰਜਾਬ ਦੀਆਂ ਮੁਸ਼ਕਲਾਂ ਨੂੰ ਜਾਣਦੇ ਸੀ, ਪਰ ਹੁਣ ਇਸ ਮਾਮਲੇ ਸੰਬੰਧੀ ਉਹ ਕੁਝ ਵੀ ਨਹੀਂ ਕਰ ਸਕਣਗੇ। ਪੰਜਾਬ ਦੀ ਭਲਾਈ ਦੇ ਵਾਸਤੇ ਰਾਜਪਾਲ ਕੁਝ ਵੀ ਨਹੀਂ ਕਰ ਸਕਣਗੇ, ਸਾਫ਼ ਤੌਰ ਦੇ ਉੱਤੇ ਸੁਨੀਲ ਜਾਖੜ ਦਾ ਕਹਿਣਾ ਹੈ। ਸੁਨੀਲ ਜਾਖੜ ਨੇ ਇਸ ਦੇ ਨਾਲ ਨਾਲ CM ਭਗਵੰਤ ਮਾਨ ਉੱਤੇ ਨਾ ਸਿਰਫ ਨਿਸ਼ਾਨੇ ਸਾਧੇ, ਪਰ ਰਾਜਪਾਲ ਦੇ ਨਾਲ ਉਹਨਾਂ ਦੀ ਮੁਲਾਕਾਤ ਦੇ ਬਾਰੇ ਵੀ ਉਹ ਬੋਲਦੇ ਨਜ਼ਰ ਆਏ ਨੇ। ਜੇ ਗੱਲ ਕਰੀਏ 26 ਜਨਵਰੀ ਨੂੰ ਜਦੋਂ CM ਭਗਵੰਤ ਮਾਨ ਰਾਜਪਾਲ ਨੂੰ ਮਿਲਦੇ ਨੇ, ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨਾਲ ਉਹਨਾਂ ਦੀ ਉਹ ਮੁਲਾਕਾਤ ਜਿਹੜੀ ਹੈ ਉਹ ਯਾਦਗਾਰ ਇਸ ਕਰਕੇ ਰਹੀ ਸੀ ਕਿਉਂਕਿ ਉਸ ਦਿਨ CM ਭਗਵੰਤ ਮਾਨ ਨੇ ਰਾਜਪਾਲ ਨੂੰ ਛੱਲਾ ਸੁਣਾਇਆ ਸੀ, ਛੱਲਾ ਗੀਤ ਸੁਣਾਇਆ ਸੀ। ਪਰ ਸਵਾਲ ਇਹ ਖੜੇ ਹੋ ਰਹੇ ਨੇ ਕਿ CM ਭਗਵੰਤ ਮਾਨ ਦਾ ਉਹ ਵਤੀਰਾ ਜੋ ਰਾਜਪਾਲ ਦੇ ਨਾਲ ਉਹਨਾਂ ਨੇ ਬਹੁਤ ਹੀ ਪਿਆਰ ਦੇ ਨਾਲ ਪੇਸ਼ ਕੀਤਾ, ਉਸ ਤੋਂ ਬਾਅਦ ਵੀ ਰਾਜਪਾਲ ਨਹੀਂ ਰੁਕ ਸਕੇ। ਕਿ CM ਭਗਵੰਤ ਮਾਨ ਦੇ ਛੱਲੇ ਗਾਣੇ ਨੇ ਵੀ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਬਹਿਲਾਇਆ ਨਹੀਂ? ਔਰ ਦੂਜੇ ਪਾਸੇ ਸੁਨੀਲ ਜਾਖੜ ਸਿੱਧੇ ਹਮਲੇ CM ਭਗਵੰਤ ਮਾਨ ਤੇ ਕਰਦੇ ਨੇ ਕਿ CM ਭਗਵੰਤ ਮਾਨ ਨੂੰ ਇਸ ਤਰ੍ਹਾਂ ਜੋ ਹੁਣ ਤੱਕ ਹੋਇਆ ਆ ਉਹ ਨਹੀਂ ਕਰਨਾ ਚਾਹੀਦਾ ਸੀ। ਯਾਨੀ ਕਿ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਨਾਲ ਜੋ CM ਭਗਵੰਤ ਮਾਨ ਦੀ ਟਸਲ ਚੱਲਦੀ ਸੀ, ਉਸ ਉੱਤੇ ਵੀ ਟਿੱਪਣੀ ਕਰਦੇ ਸੁਨੀਲ ਜਾਖੜ ਨਜ਼ਰ ਆਏ ਨੇ। ਆਖਿਰ ਆਪਣੇ ਬਿਆਨਾਂ ਦੇ ਵਿੱਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਦਾ ਕਾਰਨ ਕੀ ਦੱਸਦੇ ਨਜ਼ਰ ਆ ਰਹੇ ਨੇ, ਆਓ ਸੁਣ ਲੈਂਦੇ ਹਾਂ।
ਦਾ ਅਸਤੀਫਾ ਜਿਹੜਾ ਹੈ ਆਇਆ ਹੈ, ਉਹਨਾਂ ਨੇ ਆਪਣੇ ਨਿੱਜੀ ਨਿੱਜੀ ਕਾਰਨਾਂ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੇ ਬੜਾ ਸੋਚ ਸਮਝ ਕੇ, ਕਿਉਂਕਿ ਕੱਲ੍ਹ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ। ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ, ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਪੰਜਾਬ ਦੇ ਭਖਦੇ ਮੁੱਦੇ ਜਿਹੜੇ ਹੈ ਉਹ ਸਰਕਾਰ ਦੇ ਸਾਹਮਣੇ ਧਿਆਨ 'ਚ ਲੈ ਕੇ ਆਏ ਹੈ। ਮੈਨੂੰ ਇਸ ਗੱਲ ਦੀ ਮੈਂ ਚੰਗੀ ਮੈਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘੱਟੋ ਘੱਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ, ਬਲਕਿ ਛੱਲਾ ਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ। ਪਰ ਮਨ ਬਹਿਲਾਣ ਨਾਲ ਨਹੀਂ, ਜਿਹੜੀ ਸਮੱਸਿਆਵਾਂ ਹੈ ਪੁਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ। ਮਨ ਬਹਿਲਾਣ ਨਾਲ ਨਹੀਂ, ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਉਣਾ ਪਊਗਾ। ਪੰਜਾਬ ਦੇ ਜਿਹੜੇ ਮੁੱਦੇ ਜਦੋਂ ਤਾਈਂ ਹੱਲ ਨਹੀਂ ਕਰਦੇ, ਉਦੋਂ ਤਾਈਂ ਮੈਂ ਸਮਝਦਾ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ, ਉਹਦੇ ਨਾਲ ਉਹ ਵਿਸ਼ਵਾਸਘਾਤ ਕਰ ਰਹੇ।
Subscribe to One India channel and never miss an update.